ਸਿੱਖਿਆ ਦਾ ਭਗਵਾਂਕਰਨ ਹੋ ਰਿਹਾ, ਭਗਵਾਕਰਨ। ਉੱਥੇ ਉਹਨਾਂ ਨੇ ਸ਼ਬਦ ਵਰਤੇ ਕਿ ਰਿਗ ਵੇਦ ਦੇ ਵਿੱਚੋਂ ਸਰਬੱਤ ਦਾ ਭਲਾ ਲੱਭਿਆ ਜਾਊਗਾ, ਰਿਗ ਵੇਦ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਜੋੜਿਆ ਜਾਊਗਾ, ਫਲਸਫੇ ਨੂੰ ਜੋੜਿਆ ਜਾਊਗਾ। ਫਿਰ ਰਿਗ ਵੇਦ ਤਾਂ ਵੱਡਾ ਹੋ ਗਿਆ ਵੀ, ਫਿਰ ਤਾਂ ਤੁਸੀਂ ਸਾਡੇ ਗੁਰੂ ਨੂੰ ਛੋਟਾ ਕਰਤਾ। ਜੇ ਸਾਰਾ ਕੁਝ ਹੀ ਰਿਗ ਵੇਦ ਦੇ ਵਿੱਚੋਂ ਆ, ਸਿੱਖ ਫਿਰ ਰਿਗ ਵੇਦ ਨੂੰ ਮੱਥਾ ਟੇਕਣਗੇ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਗੇ? ਇਹ ਭੰਬਲ ਭੂਸਾ ਪੈਦਾ ਹੋਊਗਾ ਕਿ ਨਹੀਂ ਹੋਊਗਾ ਜਦੋਂ ਕੋਈ ਇਹੋ ਜਿਹੀ ਗੱਲ ਕਰੂ? ਅੱਜ ਪੋਸਟਰ ਦੇ ਉੱਤੇ ਇੱਕ ਗੱਲ ਲਿਖੀ ਸੀ, ਸਿੱਖਿਆ ਦੇ ਵਿੱਚ ਸੰਘੀ ਘੁਸਪੈਠ ਬੰਦ ਕਰੋ। ਇਹ ਘੁਸਪੈਠ ਹੈ ਕੀ? ਐਜੂਕੇਸ਼ਨ ਹੈ ਕੀ? ਪਾਰਸਨ ਥਿਊਰੀ ਦਿੰਦਾ, ਕਹਿੰਦਾ ਮੈਜੋਰਟੀ ਦੀ ਕੌਨਸ਼ੀਅਸਨੈਸ ਨੂੰ ਆਪਣੇ ਕੰਟਰੋਲ 'ਚ ਕਰਨਾ ਹੋਵੇ, ਮੈਜੋਰਟੀ ਦੇ ਬਿਹੇਵੀਅਰ ਨੂੰ ਕੰਟਰੋਲ 'ਚ ਕਰਨਾ ਹੋਵੇ, education is a best tool. Education tool ਹੈ, ਐਜੂਕੇਸ਼ਨ ਨੂੰ ਇੱਕ ਸੰਦ ਦੇ ਤੌਰ ਤੇ ਵਰਤਿਆ ਜਾਂਦਾ। ਬਾਦਸ਼ਾਹ ਦੇ ਕੋਲ ਗੁਰੂ ਦਾ ਪੁੱਤਰ ਗਿਆ ਰਾਮ ਰਾਏ ਤੇ ਜਾ ਕੇ ਪੰਕਤੀ ਪੁੱਠੀ ਬੋਲ ਦਿੱਤੀ। ਪੰਕਤੀ ਸੀ ਮਿੱਟੀ ਮੁਸਲਮਾਨ ਕੀ, ਉਹਨਾਂ ਨੇ ਕਹਿਤਾ ਮਿੱਟੀ ਬੇਈਮਾਨ। ਇੱਕ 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 ਅੱਖਰ ਬਦਲਿਆ। ਤੇ ਗੁਰੂ ਬਾਬੇ ਨੇ ਕੀ ਕਿਹਾ ਕਿ ਇਹਨਾਂ ਨੂੰ ਮੂੰਹ ਨਹੀਂ ਲਾਉਣਾ, ਰਾਮ ਰਾਈਆਂ ਨੂੰ ਮੂੰਹ ਨਹੀਂ ਲਾਉਣਾ। ਜਦੋਂ ਅੱਜ ਵੀ ਕੋਈ ਸਿੱਖ ਹਕੂਮਤਾਂ ਦੇ ਅੱਗੇ ਜਾ ਕੇ ਉਹਨਾਂ ਦੀ ਚੁੰਮਚੀ ਮਾਰੂਗਾ, ਉਹ ਰਾਮ ਰਾਈਆਂ ਦੇ ਵਾਰਸ ਹੈ ਕਿ ਨਹੀਂ ਹੈ? ਵੇਖਾਂਗੇ ਨਾ। ਸਾਡਾ ਫਰਜ਼ ਬਣਦਾ, ਅਸੀਂ ਵਿਦਿਆਰਥੀ ਹਾਂ ਯੂਨੀਵਰਸਿਟੀ ਦੇ, ਸਾਨੂੰ ਪਤਾ ਹੋਵੇ ਕਿ ਫਲਾਣਾ ਬੰਦਾ ਪੀ ਐਚ ਡੀ ਕੀ ਕਰ ਰਿਹਾ ਤੇ ਉਹਦੇ ਥੀਸਿਸ ਦੇ ਵਿੱਚ ਕੀ ਆ। ਜਿਸ ਦਿਨ ਉਹਦਾ ਵਾਈਵਾ ਹੋਣਾ, ਅਸੀਂ ਸੁਣ ਕੇ ਆਈਏ ਕਿ ਇਹਨੇ ਕੋਈ ਇਹੋ ਜਿਹੀ ਗੱਲ ਤਾਂ ਨਹੀਂ ਲਿਖ ਦਿੱਤੀ ਜਿਹੜੀ ਆਉਣ ਵਾਲੇ ਪੰਜਾਹਾਂ ਸਾਲਾਂ ਤੱਕ ਸਾਡੀ ਕੌਮ ਦੀ ਜਵਾਨੀ ਨੂੰ ਪੁੱਠੇ ਰਾਹ ਪਾ ਦੇ। ਦੇਹ ਕਰਕੇ ਸਾਨੂੰ ਮਾਰ ਦਿਓ, ਤੀਹਾਂ ਸਾਲਾਂ ਬਾਅਦ ਉੱਠ ਪਵਾਂਗੇ, ਪਰ ਸਿੱਖਿਆ ਦੇ ਕਰਕੇ ਸਾਡੇ ਬੱਚਿਆਂ ਦੇ ਦਿਮਾਗਾਂ 'ਚ ਚੀਜ਼ਾਂ ਘੋਲ ਦਿੱਤੀਆਂ, ਸਾਡੀਆਂ ਕਿਤਾਬਾਂ ਦੇ ਵਿੱਚ ਜੇ ਜ਼ਹਿਰਾਂ ਘੋਲ ਦਿੱਤੀਆਂ, ਪੰਜ ਸੌ ਸਾਲ ਤੱਕ ਨਹੀਂ ਉੱਠ ਸਕਾਂਗੇ। ਪੰਜ ਸੌ ਸਾਲ। ਇੱਕ ਕਿਤਾਬ ਕੌਮ ਨੂੰ ਪੰਜ ਸੌ ਸਾਲ ਤੱਕ ਅਗਵਾਈ ਦਿੰਦੀ ਆ, ਪੰਜ ਸੌ ਸਾਲ ਤੱਕ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਸੀਂ ਸੱਚ ਬੋਲਾਂਗੇ। ਤੁਹਾਨੂੰ ਸਮਝ ਆ ਗਈ ਹੋਊਗੀ ਗੱਲ ਕਿ ਗੱਲ ਕਿੱਡੀ ਵੱਡੀ ਆ। ਤੁਹਾਡੇ ਬੈਠਣ ਦੇ ਨਾਲ, ਵਿਚਾਰ ਕਰਨ ਦੇ ਨਾਲ ਹਕੂਮਤਾਂ ਕਿੰਨਾ ਡਰਦੀਆਂ ਨੇ, ਕਿੰਨਾ ਕੰਬਦੀਆਂ ਨੇ। ਸਾਡਾ ਅੱਜ ਕੋਈ ਮੁਜ਼ਾਹਰਾ ਨਹੀਂ ਸੀ, ਸਾਡਾ ਅੱਜ ਕੋਈ ਵੀ ਮਾਰਚ ਨਹੀਂ ਸੀ, ਸਾਡਾ ਕੋਈ ਵੀ ਪ੍ਰੋਟੈਸਟ ਨਹੀਂ ਸੀ। ਅੱਜ ਜਿਹੜਾ ਮਾਰਚ ਹੋਇਆ, ਇਹ ਵੀ ਪ੍ਰੈਸ਼ਰ ਕਰਕੇ ਹੋਇਆ। ਅਸੀਂ ਦੱਸਦੇ ਹਾਂ ਕਿ ਅਸੀਂ ਡਰਦੇ ਨਹੀਂ ਕਿਸੇ ਦੇ ਕੋਲੋਂ। ਜੇ ਯੂਨੀਵਰਸਿਟੀਆਂ ਦੇ ਵਿੱਚੋਂ ਡਾਇਲੌਗ ਨਹੀਂ ਨਿਕਲਣਾ, ਯੂਨੀਵਰਸਿਟੀਆਂ ਦੇ ਵਿੱਚੋਂ ਵਿਚਾਰ ਨਹੀਂ ਨਿਕਲਣੀ, ਤੇ ਉਹ ਕਿਹੜੀ ਥਾਂ ਆ, ਉਹ ਕਿਹੜੀ ਜਗ੍ਹਾ ਆ ਜਿੱਥੋਂ ਸੱਚ ਬਾਹਰ ਆਊਗਾ? ਕੋਈ ਥਾਂ ਨਹੀਂ। ਪਾਰਲੀਮੈਂਟਾਂ ਦੇ ਵਿੱਚ ਵੀ ਝੂਠ ਬੋਲਿਆ ਜਾਂਦਾ, ਵੱਡੇ ਵੱਡੇ ਸਦਨਾਂ 'ਚ ਵੀ ਝੂਠ ਬੋਲਿਆ ਜਾਂਦਾ, ਪਰ ਗੁਰੂ ਨਾਨਕ ਸਾਹਿਬ ਦੇ ਦਰਬਾਰ 'ਚ ਆ ਕੇ ਦਿਲ ਤੇ ਹੱਥ ਰੱਖ ਕੇ ਕਹਿੰਦੇ ਆ ਕਿ ਅਸੀਂ ਬਹੁਤ ਬੁਰੀ ਤਰ੍ਹਾਂ ਘਿਰੇ ਹੋਏ ਹਾਂ। ਸਾਡੀ ਕੌਮ ਦੀ ਤਰਾਸਦੀ, ਅਸੀਂ ਬੜੇ ਔਖੇ ਘਿਰੇ ਹੋਏ ਹਾਂ।
ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ, ਸਾਡੇ ਧਰਮ ਦੇ ਉੱਤੇ ਹਮਲਾ। ਐਜੂਕੇਸ਼ਨ ਜਿਹਨੂੰ ਲੈਣ ਵਾਸਤੇ ਅਸੀਂ ਯੂਨੀਵਰਸਿਟੀਆਂ ਚ ਆਉਂਦੇ ਹਾਂ, ਸੋਚਦੇ ਹਾਂ ਕਿ ਪੜ੍ਹ ਕੇ ਚੰਗੇ ਸੱਭਿਅਕ ਮਨੁੱਖ ਬਣ ਜਾਵਾਂਗੇ, ਪਰ ਐਜੂਕੇਸ਼ਨ ਦੇ ਰਾਹੀਂ ਸਾਡੇ ਨਾਲ ਹੋ ਕੀ ਰਿਹਾ? ਤੁਸੀਂ ਦੇਖੀ ਹੋਊਗੀ ਵੀਡੀਓ, ਵਾਈਸ ਚਾਂਸਲਰ ਸਾਹਿਬ ਕੀ ਬੋਲ ਰਹੇ ਨੇ ਮੋਹਨ ਭਾਗਵਤ ਦੇ ਅੱਗੇ। ਲੱਖ ਮਜਬੂਰੀਆਂ ਹੋ ਸਕਦੀਆਂ, ਐਜ਼ ਏ ਵਾਈਸ ਚਾਂਸਲਰ ਕੁਰਸੀ ਆ, ਜਾਣਾ ਪੈਂਦਾ, ਸਰਕਾਰੀ ਕੁਰਸੀ ਆ, ਸਰਕਾਰ ਦੇ ਰਾਹੀਂ ਬੰਦਾ ਅਪਾਇੰਟ ਹੁੰਦਾ, ਜਾਣਾ ਪੈਂਦਾ, ਪਰ ਜੋ ਉਹਨਾਂ ਨੇ ਬੋਲਿਆ ਉਹ ਦੁਖਾਂਤ ਆ। ਸਿੱਖਿਆ ਦਾ ਭਗਵਾਂਕਰਨ ਹੋ ਰਿਹਾ, ਭਗਵਾਕਰਨ। ਉੱਥੇ ਉਹਨਾਂ ਨੇ ਸ਼ਬਦ ਵਰਤੇ ਕਿ ਰਿਗ ਵੇਦ ਦੇ ਵਿੱਚੋਂ ਸਰਬੱਤ ਦਾ ਭਲਾ ਲੱਭਿਆ ਜਾਊਗਾ, ਰਿਗ ਵੇਦ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਜੋੜਿਆ ਜਾਊਗਾ, ਫਲਸਫੇ ਨੂੰ ਜੋੜਿਆ ਜਾਊਗਾ। ਫਿਰ ਰਿਗ ਵੇਦ ਤਾਂ ਵੱਡਾ ਹੋ ਗਿਆ ਵੀ, ਫਿਰ ਤਾਂ ਤੁਸੀਂ ਸਾਡੇ ਗੁਰੂ ਨੂੰ ਛੋਟਾ ਕਰਤਾ। ਜੇ ਸਾਰਾ ਕੁਝ ਹੀ ਰਿਗ ਵੇਦ ਦੇ ਵਿੱਚੋਂ ਆ, ਸਿੱਖ ਫਿਰ ਰਿਗ ਵੇਦ ਨੂੰ ਮੱਥਾ ਟੇਕਣ ਕਿ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ? ਇਹ ਭੰਬਲ ਭੂਸਾ ਪੈਦਾ ਹੋਊਗਾ ਕਿ ਨਹੀਂ ਹੋਊਗਾ ਜਦੋਂ ਕੋਈ ਇਹੋ ਜਿਹੀ ਗੱਲ ਕਰੂਗਾ? ਅਸੀਂ ਕਿਸੇ ਸਮੁੰਦਰ ਦੀ ਮੱਛੀ ਨਹੀਂ ਹਾਂ, ਅਸੀਂ ਆਪਣੇ ਆਪ 'ਚ ਸਮੁੰਦਰ ਹਾਂ। ਗੁਰੂ ਨਾਨਕ ਸਾਹਿਬ ਦਾ ਫਲਸਫਾ ਕਈ ਵੱਡੇ ਸਮੁੰਦਰਾਂ ਤੋਂ ਵੀ ਵੱਡਾ। ਪਰ ਇੱਥੇ ਰਿਸਰਚਾਂ ਇਹ ਹੋਣਗੀਆਂ ਕਿ ਵੇਦਾਂ ਦੇ ਸ਼ਲੋਕਾਂ ਦੇ ਨਾਲ ਉਹ ਚੀਜ਼ਾਂ ਲੱਭੀਆਂ ਜਾਣਗੀਆਂ। ਹੋ ਸਕਦਾ ਵੇਦਾਂ ਦੇ ਵਿੱਚ ਕਿਤੇ ਸਰਬੱਤ ਦੇ ਭਲੇ ਦੀ ਗੱਲ ਹੋਵੇ, ਮੰਨਦੇ ਹਾਂ, ਪਰ ਮਨੂ ਸਿਮਰਤੀ ਕਿੱਥੇ ਪਈ ਹੈ? ਵਰਨ ਵੰਡ ਕਿੱਥੇ ਪਈ ਹੈ? ਜਿਨ੍ਹਾਂ ਦੀ ਬਿਮਾਰੀ ਉਹ ਸਹੀ ਕਰਨ। ਸਾਡੇ ਵਿੱਚ ਤਾਂ ਮਨੂ ਸਿਮਰਤੀ ਨਹੀਂ ਪਈ, ਸਾਡੇ ਵਿੱਚ ਵਰਨ ਵੰਡ ਨਹੀਂ ਪਈ, ਸਾਡੇ ਵਿੱਚੋਂ ਤਾਂ ਜਾਤ ਪਾਤ ਦਵੈਸ਼ ਸਾਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਖਤਮ ਕਰ ਦਿੱਤੀ। ਅੱਜ ਪੋਸਟਰ ਦੇ ਉੱਤੇ ਇੱਕ ਗੱਲ ਲਿਖੀ ਸੀ, ਸਿੱਖਿਆ ਦੇ ਵਿੱਚ ਸੰਘੀ ਘੁਸਪੈਠ ਬੰਦ ਕਰੋ। ਇਹ ਘੁਸਪੈਠ ਹੈ ਕੀ? ਐਜੂਕੇਸ਼ਨ ਹੈ ਕੀ? ਪਾਰਸਨ ਥਿਊਰੀ ਦਿੰਦਾ, ਕਹਿੰਦਾ ਮੈਜੋਰਟੀ ਦੀ ਕੌਨਸ਼ੀਅਸਨੈਸ ਨੂੰ ਆਪਣੇ ਕੰਟਰੋਲ 'ਚ ਕਰਨਾ ਹੋਵੇ, ਮੈਜੋਰਟੀ ਦੇ ਬਿਹੇਵੀਅਰ ਨੂੰ ਕੰਟਰੋਲ 'ਚ ਕਰਨਾ ਹੋਵੇ, education is a best tool. Education tool ਆ, ਐਜੂਕੇਸ਼ਨ ਨੂੰ ਇੱਕ ਸੰਦ ਦੇ ਤੌਰ ਤੇ ਵਰਤਿਆ ਜਾਂਦਾ ਮੈਜੋਰਟੀ ਦੇ ਵਿਹਾਰ ਨੂੰ ਕੰਟਰੋਲ ਦੇ ਵਿੱਚ ਕਰਨ ਲਈ। ਬੰਦੇ ਘੜੇ ਜਾਂਦੇ, ਯੂਨੀਵਰਸਿਟੀਆਂ ਮਨੁੱਖ ਘੜਦੀਆਂ, ਸ਼ਖਸੀਅਤਾਂ ਘੜਦੀਆਂ। ਉਹ ਕਿਹੋ ਜਿਹੀਆਂ ਸ਼ਖਸੀਅਤਾਂ ਬਣ ਗਈਆਂ ਕਿ ਸਿੱਖ ਹੋ ਕੇ ਉਹਨਾਂ ਦੇ ਸਾਹਮਣੇ ਜਾ ਕੇ ਅੱਖ 'ਚ ਅੱਖ ਪਾ ਕੇ ਸੱਚ ਨਹੀਂ ਬੋਲ ਸਕੇ। ਤੁਹਾਨੂੰ ਮੈਂ ਇਤਿਹਾਸ ਸੁਣਾਉਣਾ। ਬਾਦਸ਼ਾਹ ਦੇ ਕੋਲ ਗੁਰੂ ਦਾ ਪੁੱਤਰ ਗਿਆ ਰਾਮ ਰਾਏ, ਤੇ ਜਾ ਕੇ ਪੰਕਤੀ ਪੁੱਠੀ ਬੋਲ ਦਿੱਤੀ। ਪੰਕਤੀ ਸੀ ਮਿੱਟੀ ਮੁਸਲਮਾਨ ਕੀ, ਉਹਨਾਂ ਨੇ ਕਹਿਤਾ ਮਿੱਟੀ ਬੇਈਮਾਨ ਕੀ। ਇੱਕ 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 ਅੱਖਰ ਬਦਲਿਆ। ਤੇ ਗੁਰੂ ਬਾਬੇ ਨੇ ਕੀ ਕਿਹਾ ਕਿ ਇਹਨਾਂ ਨੂੰ ਮੂੰਹ ਨਹੀਂ ਲਾਉਣਾ, ਰਾਮ ਰਾਈਆਂ ਨੂੰ ਮੂੰਹ ਨਹੀਂ ਲਾਉਣਾ। ਜਦੋਂ ਅੱਜ ਵੀ ਕੋਈ ਸਿੱਖ ਹਕੂਮਤਾਂ ਦੇ ਅੱਗੇ ਜਾ ਕੇ ਉਹਨਾਂ ਦੀ ਚੁੰਮਚੀ ਮਾਰੂਗਾ, ਉਹ ਰਾਮ ਰਾਈਆਂ ਦੇ ਵਾਰਸ ਹੈ ਕਿ ਨਹੀਂ ਹੈ? ਫਿਰ ਸਾਡੀ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਜਾਵੇ, ਗੱਲ ਬਰਦਾਸ਼ਤ ਤੋਂ ਬਾਹਰ ਹੋ ਜਾਂਦੀ ਹੈ। ਹੋ ਸਕਦਾ ਬਾਹਰ ਮੈਂ ਲਿਹਾਜ਼ ਕਰਦਾ, ਪਰ ਗੁਰੂ ਦੀ ਹਜ਼ੂਰੀ ਦੇ ਵਿੱਚ ਲਿਹਾਜ਼ ਨਹੀਂ ਹੋ ਸਕਦਾ।
ਕਿੱਡੀ ਦੁਖਦਾਈ ਗੱਲ ਆ। ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੀ ਯੂਨੀਵਰਸਿਟੀ ਦੇ ਪ੍ਰੋਫੈਸਰ ਜਿਹੜੇ ਸ਼ਾਖਾ ਲਾ ਰਹੇ ਨੇ, ਉਹਨਾਂ ਦਾ ਮਨੋਰਥ ਧਰਮ ਦੀ ਜਾਣਕਾਰੀ ਲੈਣਾ ਨਹੀਂ, ਉਹਨਾਂ ਦਾ ਮਨੋਰਥ ਗਿਆਨ ਲੈਣਾ ਨਹੀਂ, ਕੇਵਲ ਤੇ ਕੇਵਲ ਕੁਰਸੀ ਦੀ ਪ੍ਰਾਪਤੀ ਕਰਨੀ ਆ। ਅਮਰਤਾ ਯੂਨੀਵਰਸਿਟੀ ਦੇ ਵਿੱਚ ਜਿੱਥੇ ਪ੍ਰੋਗਰਾਮ ਹੋਇਆ ਸੀ ਆਰਐਸਐਸ ਦਾ, ਉੱਥੇ ਇਕੱਲੇ ਸਾਡੇ ਵੀਸੀ ਸਾਹਿਬ ਨਹੀਂ ਗਏ, ਕੁਝ ਹੋਰ ਪ੍ਰੋਫੈਸਰ ਵੀ ਗਏ। ਜਿੰਨਾ ਚਿਰ ਉਹਨਾਂ ਦੀਆਂ ਤਸਵੀਰਾਂ ਨਹੀਂ ਆ ਜਾਂਦੀਆਂ, ਓਨਾ ਚਿਰ ਤੱਕ ਅਸੀਂ ਉਹਨਾਂ ਦਾ ਨਾਂ ਨਹੀਂ ਲੈ ਸਕਦੇ, ਕਿਉਂਕਿ ਮੇਰਾ ਸੁਭਾਅ ਫੈਕਟ ਤੋਂ ਬਿਨਾਂ, ਸਬੂਤ ਤੋਂ ਬਿਨਾਂ ਮੈਂ ਗੱਲ ਨਹੀਂ ਕਰਦਾ। ਸਾਡੇ ਨਾਲ ਕਿੱਡੇ ਵੱਡੇ ਲੈਵਲ ਤੇ ਧੱਕੇਸ਼ਾਹੀ ਹੋ ਰਹੀ ਹੈ ਤੇ ਕਰ ਕੌਣ ਰਿਹਾ? ਆਰਐਸਐਸ ਕਰ ਰਹੀ ਆ। ਹੁਣ ਤੁਸੀਂ ਸੋਚੋਗੇ ਵੀ ਆਰਐਸਐਸ ਕਿੱਦਾਂ ਕਰ ਸਕਦੀ ਹੈ? ਅੱਜ ਆਰਐਸਐਸ ਦਾ ਹਿੰਦੁਸਤਾਨ ਦੇਸ਼ ਦੇ ਉੱਤੇ ਕਬਜ਼ਾ, ਅੱਜ ਆਰਐਸਐਸ ਦੇ ਸਾਰੇ ਅਫਸਰ ਨੇ ਆਈਪੀਐਸ, ਆਈਏਐਸ, ਵਿਦੇਸ਼ਾਂ 'ਚ ਜਿਹੜੇ ਅਫਸਰ ਜਾਂਦੇ ਸਾਰੇ ਆਰਐਸਐਸ ਦੇ ਨੇ। ਬਣੇ ਕਿੱਦਾਂ? ਆਰਐਸਐਸ ਨੇ ਸ਼ਾਖਾ ਸ਼ੁਰੂ ਕੀਤੀ ਹੈ, ਜਿਵੇਂ ਅਸੀਂ ਕਲਾਸ ਲਾਉਂਦੇ ਆ, ਉਹ ਆਪਣੀ ਸ਼ਾਖਾ ਦੇ ਵਿੱਚ ਬਹਿ ਕੇ ਵਿਚਾਰਾਂ ਕਰਦੇ ਆ, ਭਾਰਤੀ ਗਿਆਨ ਦੇ ਉੱਤੇ ਗੱਲ ਕਰਦੇ ਆ, ਵਿਚਾਰ ਚਰਚਾ ਕਰਦੇ ਆ, ਸ਼ੁੱਧ ਹਿੰਦੀ ਬੋਲਦੇ ਆ। ਜਿਵੇਂ ਸਾਡੇ ਵੀਸੀ ਸਾਹਿਬ ਕਹਿ ਰਹੇ ਸੀ, ਕਿਰਪਿਆ ਬਿੰਦੂ ਸਰਕੂਲੇਟ ਕਰ ਦੀਜੀਏ। ਬਿੰਦੀ, ਬਿੰਦੂ, ਇਹ ਸ਼ੁੱਧ ਹਿੰਦੀ ਦਾ ਸ਼ਬਦ ਆ ਜਿਹੜੇ ਸੰਘ ਵਾਲੇ ਆਪਣੀਆਂ ਵਿਚਾਰ ਚਰਚਾਵਾਂ ਦੇ ਵਿੱਚ ਵਰਤਦੇ ਆ। ਸੰਘ ਨੇ ਕੀਤਾ ਕੀ ਇਸ ਦੇਸ਼ ਲਈ? ਅੱਜ ਉਹ ਰਾਸ਼ਟਰਵਾਦ ਦਾ ਰੌਲਾ ਪਾਉਂਦੇ ਆ, ਰਾਸ਼ਟਰਵਾਦ ਦੇ ਕਵਰ ਦੇ ਅੰਡਰ ਇਹੋ ਜਿਹੀਆਂ ਹਰਕਤਾਂ ਕਰ ਰਹੇ ਆ, ਦੂਜੇ ਧਰਮਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇਹ ਕਿੱਡੇ ਕੁ ਰਾਸ਼ਟਰਵਾਦੀ ਸਿੱਖ ਨੇ, ਕਿੱਡਾ ਕਿ ਇਹਨਾਂ ਦੇ ਅੰਦਰ ਰਾਸ਼ਟਰਵਾਦ ਆ। ਜਦੋਂ ਭਾਰਤੀਆਂ ਦੀ ਆਜ਼ਾਦੀ ਦੀ ਲੜਾਈ ਚੱਲ ਰਹੀ ਸੀ, ਇਹਨਾਂ ਨੇ ਚਿੱਠੀਆਂ ਲਿਖੀਆਂ ਸੀ ਅੰਗਰੇਜ਼ ਨੂੰ, ਤੁਹਾਡੇ ਵਫਾਦਾਰ ਰਵਾਂਗੇ, ਅਸੀਂ ਤੁਹਾਡੇ ਕੋਲੋਂ ਆਜ਼ਾਦੀ ਨਹੀਂ ਮੰਗਦੇ। ਚਿੱਠੀਆਂ ਲਿਖ ਲਿਖ ਕੇ ਮਾਫੀਆਂ ਮੰਗੀਆਂ ਇਹਨਾਂ ਨੇ। ਜਦੋਂ ਇਹਨਾਂ ਦੇ ਪ੍ਰੋਗਰਾਮ ਹੁੰਦੇ ਆਰਐਸਐਸ ਦੇ, ਇਹ ਕਦੀ ਵੀ ਤਿਰੰਗਾ ਨਹੀਂ ਝੁਲਾਉਂਦੇ। ਇਹਨਾਂ ਨੂੰ ਦੇਸ਼ ਨਾਲ ਪਿਆਰ ਨਹੀਂ, ਇਹਨਾਂ ਦੇ ਅੰਦਰ ਦੇਸ਼ ਭਗਤੀ ਨਹੀਂ, ਇਹਨਾਂ ਦੇ ਅੰਦਰ ਸਿਰਫ ਤੇ ਸਿਰਫ ਇੱਕੋ ਚੀਜ਼ ਹੈ। ਜਿਵੇਂ ਔਰੰਗਜ਼ੇਬ ਕਹਿੰਦਾ ਸੀ, ਇੱਕ ਹੀ ਰਹਿਣ ਦਊਂਗਾ ਦੁਨੀਆ ਦੇ ਉੱਤੇ, ਮੁਸਲਮਾਨ ਹੀ ਰਹਿਣ ਦਊਂਗਾ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਨਹੀਂ, ਤਿੰਨ ਹੋਣਗੇ, ਤਿੰਨ। ਤੂੰ ਹਿੰਦੂਆਂ ਨੂੰ ਖਤਮ ਕਰਨਾ ਚਾਹੁੰਦਾ, ਇੱਥੇ ਖਾਲਸਾ ਵੀ ਪੈਦਾ ਹੋ ਰਿਹਾ ਜਿਹੜਾ ਰੜਕਦਾ ਰਹੂਗਾ। ਅੱਜ ਆਰਐਸਐਸ ਉਸੇ ਲੀਹ ਤੇ ਚੱਲ ਰਹੀ ਹੈ, ਕਹਿੰਦੇ ਇੱਕ ਕਰਨਾ ਚਾਹੁੰਦੇ ਆ, ਇੱਕ ਬੋਲੀ, ਇੱਕ ਸੱਭਿਆਚਾਰ, ਇੱਕ ਹੀ ਧਰਮ। ਹੁਣ ਸਾਡੇ ਹੱਥ ਆ ਆਪਾਂ ਆਪਣੀ ਹੋਂਦ ਕਿਸ ਤਰੀਕੇ ਨਾਲ ਬਚਾਉਣੀ ਆ, ਕਿਸ ਤਰੀਕੇ ਨਾਲ ਇਸ ਲੜਾਈ ਨੂੰ ਟੈਕਲ ਕਰਨਾ। ਸਾਡੀਆਂ ਜਿਹੜੀਆਂ ਰਿਸਰਚਾਂ ਹੋ ਰਹੀਆਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਦੇ ਉੱਤੇ ਵਿਭਾਗ ਬਣੇ ਹੋਏ, ਸਿੱਖ ਸਟੱਡੀ ਦੇ ਨਾਂ ਦੇ ਉੱਤੇ ਵਿਭਾਗ ਬਣੇ ਹੋਏ, ਉਹਨਾਂ ਕਿਤਾਬਾਂ 'ਚ ਲਿਖਿਆ ਕੀ ਜਾ ਰਿਹਾ? ਭਰਾਓ, ਜੇ ਪੜ੍ਹਾਂਗੇ ਨਾ ਵੇਖਾਂਗੇ ਨਾ। ਸਾਡਾ ਫਰਜ਼ ਬਣਦਾ, ਅਸੀਂ ਵਿਦਿਆਰਥੀ ਹਾਂ ਯੂਨੀਵਰਸਿਟੀ ਦੇ, ਸਾਨੂੰ ਪਤਾ ਹੋਵੇ ਕਿ ਫਲਾਣਾ ਬੰਦਾ ਪੀ ਐਚ ਡੀ ਕੀ ਕਰ ਰਿਹਾ ਤੇ ਉਹਦੇ ਥੀਸਿਸ ਦੇ ਵਿੱਚ ਕੀ ਆ। ਜਿਸ ਦਿਨ ਉਹਦਾ ਵਾਈਵਾ ਹੋਣਾ, ਅਸੀਂ ਸੁਣ ਕੇ ਆਈਏ ਕਿ ਇਹਨੇ ਕੋਈ ਇਹੋ ਜਿਹੀ ਗੱਲ ਤਾਂ ਨਹੀਂ ਲਿਖ ਦਿੱਤੀ ਜਿਹੜੀ ਆਉਣ ਵਾਲੇ ਪੰਜਾਹਾਂ ਸਾਲਾਂ ਤੱਕ ਸਾਡੀ ਕੌਮ ਦੀ ਜਵਾਨੀ ਨੂੰ ਪੁੱਠੇ ਰਾਹ ਪਾ ਦੇਵੇ। ਕੋਈ ਇਹੋ ਜਿਹੀ ਲਾਈਨ ਤਾਂ ਨਹੀਂ ਲਿਖ ਦਿੱਤੀ ਜਿਹੜੀ ਗੁਰੂ ਦੀ ਸ਼ਕਤੀ ਦੇ ਵਿਰੁੱਧ ਹੋਵੇ, ਗੁਰੂ ਦੀ ਅਜ਼ਮਤ ਦੇ ਵਿਰੁੱਧ ਹੋਵੇ, ਜਿਹੜੀ ਸ਼ਹੀਦਾਂ ਦੇ ਵਿਰੁੱਧ ਹੋਵੇ, ਸਾਡੇ ਫਲਸਫੇ ਦੇ ਵਿਰੁੱਧ ਹੋਵੇ। ਦੇਹ ਕਰਕੇ ਸਾਨੂੰ ਮਾਰ ਦਿਓ, ਤੀਹਾਂ ਸਾਲਾਂ ਬਾਅਦ ਉੱਠ ਪਵਾਂਗੇ, ਪਰ ਸਿੱਖਿਆ ਦੇ ਕਰਕੇ ਸਾਡੇ ਬੱਚਿਆਂ ਦੇ ਦਿਮਾਗਾਂ 'ਚ ਚੀਜ਼ਾਂ ਘੋਲ ਦਿੱਤੀਆਂ, ਸਾਡੀਆਂ ਕਿਤਾਬਾਂ ਦੇ ਵਿੱਚ ਜੇ ਜ਼ਹਿਰਾਂ ਘੋਲ ਦਿੱਤੀਆਂ, ਪੰਜ ਸੌ ਸਾਲ ਤੱਕ ਨਹੀਂ ਉੱਠ ਸਕਾਂਗੇ। ਪੰਜ ਸੌ ਸਾਲ। ਇੱਕ ਕਿਤਾਬ ਕੌਮ ਨੂੰ ਪੰਜ ਸੌ ਸਾਲ ਤੱਕ ਅਗਵਾਈ ਦਿੰਦੀ ਆ, ਪੰਜ ਸੌ ਸਾਲ ਤੱਕ। ਤੇ ਬਾਅਦ ਦੇ ਵਿੱਚ ਉਹ ਕਿਤਾਬ ਰੈਫਰੈਂਸ ਬਣ ਜਾਂਦੀ, ਰੈਫਰੈਂਸ। ਉਸ ਕਿਤਾਬ ਦੇ ਹਵਾਲੇ ਦੇ ਨਾਲ ਅੱਗੇ ਰਿਸਰਚਾਂ ਹੁੰਦੀਆਂ। ਆਉਣ ਵਾਲੇ ਭਵਿੱਖ ਦੇ ਵਿੱਚ ਜੇ ਕਿਸੇ ਨੇ ਕਹਿਤਾ ਵੀ ਗੁਰੂ ਸਾਹਿਬ ਜੀ ਤਾਂ ਲੁਟੇਰੇ ਸਨ, ਅਸੀਂ ਕਹਿਣਾ ਨਹੀਂ, ਉਹਨਾਂ ਸਾਡੇ ਅਗਾੜੀ ਵੀਹ ਕਿਤਾਬਾਂ ਰੱਖ ਦੇਣੀਆਂ ਯੂਨੀਵਰਸਿਟੀ ਦੀਆਂ ਕਿ ਦੇਖੋ ਇੱਥੇ ਲਿਖਿਆ। ਸਾਡੀ ਯੂਨੀਵਰਸਿਟੀ ਦਾ ਇੱਕ ਪ੍ਰੋਫੈਸਰ, ਉਹਨੇ ਕਿਤਾਬ ਲਿਖੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ। ਉਦਾਹਰਣ ਦੇ ਤੌਰ ਤੇ ਦੱਸਦਾ, ਉਹ ਲਿਖਦਾ ਗੁਰੂ ਤੇਗ ਬਹਾਦਰ ਸਾਹਿਬ ਦੀ ਮੌਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਸਨ ਤੇ ਉਹਨਾਂ ਨੇ ਖਾਲਸੇ ਦੀ ਸਿਰਜਣਾ ਕਰ ਦਿੱਤੀ। ਇਹ ਲਾਈਨ ਤੁਹਾਨੂੰ ਸਮਝ ਨਹੀਂ ਆਉਣੀ, ਇਹਦੇ ਪਿੱਛੇ ਜ਼ਹਿਰ ਕੀ ਹੈ? ਕੀ ਗੁਰੂ ਗੋਬਿੰਦ ਸਿੰਘ ਗੁੱਸੇ 'ਚ ਆ ਸਕਦਾ? ਗੁਰੂ ਗੋਬਿੰਦ ਸਿੰਘ ਸਾਡਾ ਗੁਰੂ, ਅਸੀਂ ਰੱਬ ਕਹਿੰਦੇ ਆ। ਗੁੱਸਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਪੰਜਾਂ ਵਿਕਾਰਾਂ 'ਚ ਆਉਂਦਾ। ਜੇ ਗੁਰੂ ਨੂੰ ਗੁੱਸਾ ਆ ਗਿਆ, ਸਮਝੋ ਵਿਕਾਰ ਆ ਗਿਆ, ਗੁਰੂ ਸਾਡਾ ਵਿਕਾਰੀ ਹੈ। ਤੇ ਖਾਲਸੇ ਦੀ ਸਿਰਜਣਾ ਕਾਹਦੇ 'ਚੋਂ ਹੋਈ? ਖੰਡੇ 'ਚੋਂ ਹੋਈ, ਇਨਕਲਾਬ 'ਚੋਂ ਹੋਈ। ਉਹ ਲਿਖ ਰਿਹਾ ਗੁੱਸੇ 'ਚੋਂ ਹੋਈ। ਕੀ ਕੀ ਲਿਖਾਂਗੇ ਇੱਥੇ? ਪੁਨੀਤ ਸਾਹਨੀ ਵਰਗੇ, ਧਰੂਵ ਰਾਠੀ ਵਰਗੇ ਜਦੋਂ ਮਿਸ ਇਨਫੋਰਮੇਸ਼ਨ ਸਾਡੇ ਧਰਮ ਦੀ ਨੈੱਟ ਦੇ ਉੱਤੇ ਪਾਉਂਦੇ, ਅਸੀਂ ਬੜੇ ਤੜਫਦੇ ਹਾਂ, ਅਸੀਂ ਬੜਾ ਬੋਲਦੇ ਹਾਂ। ਪਰ ਅਸੀਂ ਖੁਦ ਕੀ ਕਰ ਰਹੇ ਹਾਂ? ਅਸੀਂ ਕੀ ਰਿਸਰਚ ਕਰ ਰਹੇ ਹਾਂ? ਕੀ ਲਿਖ ਰਹੇ ਹਾਂ ਅਸੀਂ? ਅਸੀਂ ਕੌਮ ਦੀ ਪਨੀਰੀ ਹਾਂ। ਅੱਜ ਯੂਨੀਵਰਸਿਟੀਆਂ 'ਚ ਬੈਠੇ ਆਉਣ ਵਾਲੇ ਦਸਾਂ ਸਾਲਾਂ ਨੂੰ ਅਸੀਂ ਕੌਮ ਦਾ ਭਵਿੱਖ ਹੋਣਾ। ਹੋ ਸਕਦਾ ਤੁਹਾਡੇ 'ਚੋਂ ਕੋਈ ਚੰਗਾ ਬੁਲਾਰਾ ਨਿਕਲੇ, ਚੰਗਾ ਲਿਖਾਰੀ ਨਿਕਲੇ, ਕੋਈ ਵਿਦਵਾਨ ਨਿਕਲੇ। ਅੱਜ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਮੈਂ ਵਾਸਤਾ ਪਾ ਕੇ ਕਹਿਣਾ ਗੁਰੂ ਦਾ, ਉਹ ਕੁਝ ਲਿਖਣਾ ਸ਼ੁਰੂ ਕਰ ਦਿਓ, ਕੁਝ ਪੜ੍ਹਨਾ ਸ਼ੁਰੂ ਕਰ ਦਿਓ ਆਪਣੇ ਗ੍ਰੰਥਾਂ ਨੂੰ, ਆਪਣੇ ਧਰਮ ਦੀਆਂ ਕਿਤਾਬਾਂ ਨੂੰ। ਆਰਐਸਐਸ ਵਾਲੇ ਢਾਈ ਢਾਈ ਕਰੋੜ ਰੁਪਈਆ ਦੇ ਰਿਹਾ ਇੱਕ ਕਿਤਾਬ ਲਿਖਣ ਨੂੰ। ਤੁਸੀਂ ਆਪਣੇ ਗੁਰੂ ਲਈ ਇੱਕ ਕਿਤਾਬ ਨਹੀਂ ਲਿਖ ਸਕਦੇ, ਇੱਕ ਕਿਤਾਬ ਪੜ੍ਹ ਨਹੀਂ ਸਕਦੇ। ਉਹਨਾਂ ਦਾ ਜ਼ੋਰ ਲੱਗਾ ਪਿਆ ਤੁਹਾਡਾ ਹਿੰਦੂਕਰਨ ਕਰਨ ਨੂੰ। ਸੰਵਿਧਾਨ ਦੀ ਧਾਰਾ ਪੱਚੀ ਬੀ ਤੁਹਾਨੂੰ ਕੇਸਾਧਾਰੀ ਹਿੰਦੂ ਕਹਿੰਦੀ ਹੈ ਤੇ ਉਹਨਾਂ ਦੀਆਂ ਕਿਤਾਬਾਂ ਦੇ ਵਿੱਚ ਲਿਖਿਆ ਜਾ ਰਿਹਾ, ਕਦੀ ਸਾਹਿਬਜ਼ਾਦਿਆਂ ਦੇ ਦਿਵਸ ਨੂੰ ਕਹਿੰਦੇ ਬਾਲ ਦਿਵਸ ਮਨਾਉਣਾ, ਬਾਲ ਦਿਵਸ। ਤੇ ਬਾਲ ਦਿਵਸ ਦੀ ਇੰਗਲਿਸ਼ ਕੀ ਹੁੰਦੀ ਆ ਦੱਸੋ? Children day.
ਸਾਹਿਬਜ਼ਾਦਿਆਂ ਦਾ ਸ਼ਹੀਦੀ ਸਾਕਾ ਤੇ ਉਹਨੂੰ ਕਹਿ ਦਿਓ ਬਾਲ ਦਿਵਸ, ਇੰਗਲਿਸ਼ ਦੇ ਨੋਟਿਸ ਦੇ ਵਿੱਚ ਆਊਗਾ ਚਿਲਡਰਨ ਡੇ। ਉਹ ਸਾਹਿਬਜ਼ਾਦਿਆਂ ਦਾ ਐਡਾ ਵੱਡਾ ਸਾਕਾ, ਉਹ ਚਿਲਡਰਨ ਡੇ ਆ। ਉਹ ਬੱਚੇ ਸਨ? ਉਹ ਬੱਚੇ ਨਹੀਂ ਸਨ, ਉਹ ਬਾਬੇ ਸਨ। ਉਹਨਾਂ ਤੋਂ ਵੱਡਾ ਦੁਨੀਆ ਤੇ ਹੈ ਹੀ ਕੋਈ ਨਹੀਂ। ਮੈਂ ਹਰੇਕ ਸਿੱਖ ਦੀ ਜ਼ਮੀਰ ਨੂੰ ਹਲੂਣਾ ਦੇਣਾ, ਜਦੋਂ ਇਸ ਦੁਨੀਆ ਤੋਂ ਜਾਣਾ, ਦਰਗਾਹ 'ਚ ਜਾਣਾ, ਉੱਥੇ ਬਾਬਾ ਫਤਿਹ ਸਿੰਘ ਸਵਾਲ ਕਰੂਗਾ, ਸਵਾਲ ਕਰੂਗਾ ਕਿ ਸਾਡੀ ਛੋਟੀ ਜਿਹੀ ਉਮਰ ਸੀ, ਅਸੀਂ ਨੀਹਾਂ 'ਚ ਖੜ ਗਏ, ਡੋਲੇ ਨਹੀਂ, ਸਿਰ ਨਹੀਂ ਝੁਕਾਇਆ, ਜੁੱਤੀ ਦੀ ਨੋਕ ਵਜ਼ੀਦ ਖਾਨ ਦੀ ਕਚਹਿਰੀ 'ਚ ਰੱਖੀ, ਤੇ ਅੱਜ ਏਡੀ ਵੱਡੀ ਉਮਰ ਦੇ ਵਿੱਚ ਹੋ ਕੇ, ਅਹੁਦਿਆਂ ਤੇ ਹੋ ਕੇ ਸਿੱਖ ਮੋਹਨ ਭਾਗਵਤ ਦੇ ਅੱਗੇ ਲੰਮੇ ਪੈ ਜਾਂਦੇ, ਲੰਮੇ। ਅੱਜ ਬੀਜੇਪੀ ਦੇ ਅੱਗੇ ਲੰਮੇ ਪੈ ਜਾਂਦੇ। ਮਿਲ ਵਰਤਨੀਏ ਸਿੱਖ ਸਨ ਪਹਿਲਾਂ ਵੀ, ਜਿਹੜੇ ਸਰਕਾਰਾਂ ਨਾਲ ਮੇਲ ਜੋਲ ਰੱਖਦੇ ਸਨ, ਪਰ ਉਹਨਾਂ ਨੇ ਕਦੀ ਵੀ ਪੰਥ ਘਾਤ ਨਹੀਂ ਸੀ ਕੀਤਾ। ਅਰਦਾਸ ਚ ਪੜ੍ਹਦੇ ਹੋ ਨਾ, ਜਿਹੜੇ ਚੜਖੜੀਆਂ ਤੇ ਚੜ੍ਹੇ, ਬਾਬਾ ਸ਼ਬੇਗ ਸਿੰਘ, ਬਾਬਾ ਸ਼ਾਹਬਾਜ਼ ਸਿੰਘ, ਉਹ ਮਿਲਵਰਤਨੀਏ ਸਿੱਖ ਸਨ। ਜ਼ਕਰੀਆ ਖਾਨ ਦੇ ਦਰਬਾਰ 'ਚ ਵਜ਼ੀਰ ਸਨ, ਨੌਕਰੀ ਕਰਦੇ ਸਨ, ਪਰ ਪੰਥ ਦੀ ਗੱਲ ਆ ਗਈ, ਚੜਖੜੀ ਤੇ ਚੜ੍ਹ ਗਏ, ਚੜਖੜੀ ਤੇ। ਕਿੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ। ਮਿਲਵਰਤਨ ਰੱਖੋ, ਪਰ ਪੰਥ ਦੀ ਪਿੱਠ ਦੇ ਵਿੱਚ ਛੁਰਾ ਨਾ ਮਾਰੋ। ਸੰਘ ਇੱਥੋਂ ਤੱਕ ਅੱਪੜ ਆਇਆ, ਸਾਡੀਆਂ ਕਿਤਾਬਾਂ, ਸਾਡੀਆਂ ਯੂਨੀਵਰਸਿਟੀਆਂ, ਸਾਡੀਆਂ ਸੰਸਥਾਵਾਂ ਤੱਕ ਪਹੁੰਚ ਗਿਆ। ਅਸੀਂ ਕਦੋਂ ਜਾਗਣਾ ਵੀ? ਸਾਡੇ ਮੋਢਿਆਂ ਤੇ ਭਾਰ ਆ। ਇਹ ਗੱਲ ਕਦੀ ਨਾ ਭੁੱਲੋ ਕਿ ਅਸੀਂ ਇਕੱਠ ਕਰ ਲਿਆ, ਅਸੀਂ ਮਾਰਚ ਕਰ ਲਿਆ। ਤੁਹਾਨੂੰ ਰਾਤਾਂ ਨੂੰ ਨੀਂਦ ਨਹੀਂ ਆਉਣੀ ਚਾਹੀਦੀ ਸਿੱਖ ਵਿਦਿਆਰਥੀਆਂ ਨੂੰ। ਸੋਚੋ ਤੁਹਾਡੇ ਮੋਢਿਆਂ ਤੇ ਕਿੰਨਾ ਭਾਰ। ਅਸੀਂ ਆਪਣੇ ਮੋਢਿਆਂ ਤੇ ਡੇਢ ਲੱਖ ਨੌਜਵਾਨ ਦੀ ਲਾਸ਼ ਰੱਖੀ ਫਿਰਦੇ ਹਾਂ, ਸਿੱਖ ਸਟੂਡੈਂਟ ਫੈਡਰੇਸ਼ਨ ਦੇ ਜੁਝਾਰੂ, ਜਿਹੜੇ ਪਿਛਲੇ ਦਹਾਕਿਆਂ ਦੇ ਵਿੱਚ ਸ਼ਹੀਦ ਹੋਏ ਨੇ। ਉਹਨਾਂ ਦਾ ਕਰਜ਼ਾ ਸਾਡੇ ਮੋਢਿਆਂ ਤੇ, ਅੱਜ ਸਾਡੇ ਪੰਥ ਦਾ ਭਾਰ ਸਾਡੇ ਮੋਢਿਆਂ ਦੇ ਉੱਤੇ। ਜੇ ਸਿੱਖ ਸਟੂਡੈਂਟ ਫੈਡਰੇਸ਼ਨ ਲਿਖਾਰੀ ਨਹੀਂ ਪੈਦਾ ਕਰੂਗੀ, ਕੌਣ ਕਰੂਗਾ? ਇਸ ਬਾਰੇ ਵਿਚਾਰ ਕਰਿਓ, ਸੋਚਿਓ। ਦੂਜੀ ਗੱਲ ਜ਼ਮੀਨਾਂ ਦੀ, ਅਰਬਨਾਈਜੇਸ਼ਨ ਹੋ ਰਹੀ, ਅਰਬਨਾਈਜੇਸ਼ਨ। ਕਹਿੰਦੇ ਪੰਜਾਬ ਦੇ ਪਿੰਡ ਬਦਲ ਕੇ ਸ਼ਹਿਰ ਬਣਾ ਦਿਆਂਗੇ, ਸ਼ਹਿਰ। ਇਹ ਨੀਤੀ ਕਿੱਥੋਂ ਨਿਕਲ ਕੇ ਆਉਂਦੀ ਹੈ? ਜਦੋਂ ਅੰਕੜੇ ਕੱਢਦੇ ਆ, ਅਨੁਪਾਤ ਕੱਢਦੇ ਆ, ਪੂਰੇ ਭਾਰਤ ਦੇ ਵਿੱਚ ਸਿਰਫ ਇਕੱਤੀ ਪਰਸੈਂਟ ਅਰਬਨਾਈਜੇਸ਼ਨ ਜੇ। ਪੰਜਾਬ ਸੂਬਾ ਇਹੋ ਜਿਹਾ ਜਿਹਦੇ ਵਿੱਚ ਬਤਾਲੀ ਪਰਸੈਂਟ ਅਰਬਨਾਈਜੇਸ਼ਨ ਆ। ਅਰਬਨਾਈਜੇਸ਼ਨ ਦਾ ਭਾਵ ਹੁੰਦਾ ਜਿੱਥੇ ਸ਼ਹਿਰੀ ਕਲੋਨੀਆਂ ਵਸਦੀਆਂ ਨੇ। ਜੇ ਖੇਤੀ ਪ੍ਰਧਾਨ ਸੂਬੇ ਦੇ ਵਿੱਚ, ਜਿੱਥੇ ਖੇਤੀ ਹੁੰਦੀ ਆ, ਜਿੱਥੋਂ ਵੰਨ ਸਵੰਨੀਆਂ ਫਸਲਾਂ ਨਿਕਲਦੀਆਂ ਨੇ, ਜਿੱਥੇ ਦੋ, ਤਿੰਨ, ਚਾਰ, ਪੰਜ, ਛੇ ਜਿੰਨੀਆਂ ਵੀ ਫਸਲਾਂ ਬੀਜਦੇ ਹੋ ਸਾਰੀਆਂ ਉੱਗਦੀਆਂ ਨੇ, ਉਸ ਥਾਂ ਦੇ ਉੱਤੇ ਪੱਥਰ ਵਿਛਾਉਣ ਦੀ ਤਿਆਰੀ, ਪੱਥਰ ਵਿਛਾਉਣ ਦੀ ਤਿਆਰੀ। ਪੰਜਾਹ ਹਜ਼ਾਰ ਏਕੜ ਨੂੰ ਆਪਣੇ ਹੱਥ ਵਿੱਚ ਲੈਣਾ ਚਾਹੁੰਦੇ।
ਅਕਾਲੀਆਂ ਨੇ ਵੀ ਲੈਂਡ ਪੂਲਿੰਗ ਕੀਤੀ ਸੀ, ਲੈਂਡ ਐਕਵਾਇਰ ਕੀਤੀ ਸੀ ਮਾਨਸੇ ਦੇ ਵਿੱਚ, ਜਗਰਾਉਂ ਦੇ ਵਿੱਚ, ਬਠਿੰਡੇ ਦੇ ਵਿੱਚ, ਪਰ ਅਜੇ ਤੱਕ ਉਹਨਾਂ ਕਿਸਾਨਾਂ ਦੇ ਪਲਾਟਾਂ ਦਾ ਮੁੱਲ ਨਹੀਂ ਜੇ ਵਧਿਆ। ਅਜੇ ਤੱਕ ਅਰਬਨਾਈਜੇਸ਼ਨ ਹੋ ਨਹੀਂ ਪਾਈ। ਪੰਜਾਬ ਸਰਕਾਰ ਦੇ ਜਿਹੜਾ ਪੰਜਾਬ ਸੂਬੇ ਤੇ ਕਰਜ਼ਾ, ਉਹ ਕਿੰਨੇ ਕਰੋੜਾਂ 'ਚ ਹੋ ਗਿਆ, ਗਿਣਤੀ ਮਿਣਤੀ 'ਚ ਨਹੀਂ ਆਉਂਦਾ। ਪਰ ਅਰਬਨਾਈਜੇਸ਼ਨ ਕੀਤੀ ਜਾਊਗੀ, ਤੁਹਾਡੇ ਕੋਲ ਜ਼ਮੀਨਾਂ ਲਈਆਂ ਜਾਣਗੀਆਂ। ਕਾਰਨ ਕੀ ਹੈ? ਸਿਰਫ ਤੇ ਸਿਰਫ ਤੁਹਾਡੇ ਕਲਚਰ ਨੂੰ ਖਤਮ ਕਰਨਾ, ਤੁਹਾਡੇ ਸੱਭਿਆਚਾਰ ਨੂੰ ਖਤਮ ਕਰਨਾ, ਤੁਹਾਡੇ ਵਿਚਾਰਾਂ ਨੂੰ, ਤੁਹਾਡੇ ਜਜ਼ਬੇ ਨੂੰ ਖਤਮ ਕਰਨ ਦੀ ਇਹ ਸਰਕਾਰ ਦੀ ਪਾਲਿਸੀ, ਸਰਕਾਰ ਦੀ ਤਿਆਰੀ ਹੈ। ਜੇ ਅੱਜ ਵਿਦਿਆਰਥੀ ਨਾ ਬੋਲੇ ਤੇ ਬੋਲੂਗਾ ਕੌਣ? ਮੈਂ ਜ਼ਿਆਦਾ ਸਮਾਂ ਨਹੀਂ ਲਾਉਣਾ ਚਾਹੁੰਦਾ, ਮੇਰੇ ਤੋਂ ਬਿਨਾਂ ਹੋਰ ਵੀ ਵਿਦਿਆਰਥੀਆਂ ਨੇ ਬੋਲਣਾ। ਮੈਂ ਬੇਨਤੀ ਕਰੂੰਗਾ ਐਡਵੋਕੇਟ ਹਰਸਿਮਰਨਜੀਤ ਸਿੰਘ, ਉਹ ਆਉਣ ਸਟੇਜ ਤੇ ਤੇ ਲੈਂਡ ਪੂਲਿੰਗ ਪਾਲਿਸੀ ਬਾਰੇ ਵਿਸਥਾਰ ਸਹਿਤ ਤੁਹਾਨੂੰ ਦੱਸਣ ਇਹ ਪਾਲਿਸੀ ਹੈ ਕੀ ਆ। ਸਮਝੀਏ ਤੇ ਸਹੀ ਯਾਰ, ਅਸੀਂ ਨਾਅਰੇ ਮਾਰ ਕੇ ਮੁੜ ਗਏ, ਮਾਰਚ ਕੱਢ ਕੇ ਮੁੜ ਗਏ, ਜੇ ਸਾਨੂੰ ਗੱਲ ਹੀ ਨਾ ਸਮਝ ਆਈ ਕਾਹਦੇ ਲਈ ਇਕੱਠੇ ਹੋਏ ਆ, ਇਹ ਤੋਂ ਮਾੜੀ ਗੱਲ ਕੀ ਹੋ ਸਕਦੀ? ਆਪਾਂ ਚੰਗੀ ਤਰ੍ਹਾਂ ਸਮਝੀਏ। ਜੇ ਕਿਸੇ ਦੇ ਮਨ 'ਚ ਸਵਾਲ ਆ, ਉਹ ਵੀ ਕਰ ਸਕਦਾ। ਅਸੀਂ ਵਿਚਾਰ ਚਰਚਾ ਕਰਨ ਲਈ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠੇ ਆ। ਸਾਡੇ ਗੁਰੂ ਦਾ ਇਹ ਫਰਮਾਨ ਆ ਕਿ ਗੁਰਸਿੱਖਾਂ ਨੂੰ ਸਫਾ ਵਿਛਾ ਕੇ ਬੈਠਣਾ ਚਾਹੀਦਾ, ਮਿਲ ਕੇ ਚੌਂਕੜੀ ਮਾਰ ਕੇ ਵਿਚਾਰ ਆਪਣੀ ਹੋਣੀ ਦੀ ਕਰਨੀ ਚਾਹੀਦੀ। ਸਾਡੀ ਕੌਮ ਦੀ ਤਰੱਕੀ ਦਾ ਸਵਾਲ ਆ, ਸਾਡੀ ਕੌਮ ਦੇ ਭਵਿੱਖ ਦਾ ਸਵਾਲ ਆ। ਇਹਦੀ ਵਿਚਾਰ ਸਿੱਖ ਵਿਦਿਆਰਥੀ ਨਹੀਂ ਕਰਨਗੇ ਤੇ ਕੌਣ ਕਰੂਗਾ? ਬੋਲਦਿਆਂ ਅਨੇਕਾਂ ਗਲਤੀਆਂ ਹੋ ਗਈਆਂ ਹਨ, ਮੁਆਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।